ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਜਿਹੜੇ ਘਰ ਤੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਰੂਟੀਨ 'ਚ ਹੀ ਤੁਹਾਨੂੰ ਪਸ਼ੂ ਦਿਖਾਈ ਦੇ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਇਸ ਘਰ ਦੇ ਵਿੱਚੋਂ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਬਹੁਤ ਸੋਹਣਾ ਚੰਗੇ ਢਾਂਚੇ ਦਾ ਦੋਸਤੋ ਮੁਰ੍ਹਾ ਨਸਲ ਦੇ ਵਿੱਚ ਬਾਈ ਕੋਲੇ ਕੱਟਾ ਹੈ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਬਾਕੀ ਕੱਲੇ ਕੱਲੇ ਜਾਨਵਰ ਨੂੰ ਤੋਰ ਕੇ ਦੇਖਾਂਗੇ। ਠੀਕ ਹੈ ਜੀ, ਥਣ ਥੁਣ ਐਨ ਦੋਸਤੋ ਪੂਰੀ ਤੁਹਾਨੂੰ ਤਸੱਲੀ ਕਰਾ ਦਿਆਂਗੇ। ਜਿਹੜਾ ਜਾਨਵਰ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ ਜਾਂ ਜਚੇ, ਉਹਦੀ ਬਣਦੀ ਤਸੱਲੀ ਕਰ ਲਿਓ। ਤੇ ਵੈਰਾਈਟੀ ਇੱਥੇ ਸਾਰੀ ਹੋਈ ਹੈ, ਟੇਢਾ ਕੱਟ ਵੀ ਹੈ, ਚਿੱਟਾ ਮੂੰਹ ਵੀ ਹੈ ਤੇ ਇੱਕ ਬੂਰੀ ਝੋਟੀ ਵੀ ਹੈ। ਠੀਕ ਹੈ, ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਅਮਰਜੀਤ ਭਾਈ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਬਾਈ, ਤੁਸੀਂ ਦੱਸੋ?
ਹਾਂ ਠੀਕ ਹੈ, ਕਿਰਪਾ ਬਸ ਭਗਵਾਨ ਦੀ।
ਠੀਕ ਹੈ, ਆਈ ਜਾਂਦਾ ਮਾਲ?
ਹਾਂ ਹਾਂ, ਆਈ ਜਾਂਦਾ, ਬਸ ਜਾਈ ਜਾਂਦਾ ਮਾਲ, ਵਿਕੀ ਜਾਂਦਾ ਬਸ।
ਠੀਕ ਹੈ। ਬਾਕੀ ਯਾਰ ਮੀਂਹ ਨੇ ਬੜੀ ਦਿੱਕਤ ਪਾਈ।
ਅੱਜ ਤਾਂ ਯਾਰ ਬਾਈ 3 ਦਿਨ ਹੋ ਗਏ ਬਹੁਤ ਜ਼ਿਆਦਾ ਮੁਸ਼ਕਲ ਆ ਅਮਰਜੀਤ, ਤੂੰ ਵੀ ਮਸਾਂ ਹੀ ਆਇਆ, ਤੈਨੂੰ ਪਤਾ ਹੀ ਕਿੰਨਾ ਮੀਂਹ ਪਿਆ।
ਹਾਂ, ਮੀਂਹ ਕਰਕੇ ਹੀ ਹੈ ਨਾ।
ਤੇ ਆ ਤਾਂ ਹੀ ਪਸ਼ੂ ਨੇ ਤਿਆਰ ਨਹੀਂ ਕਰੇ ਵੇ, ਤੇ ਬਸ ਉਹ ਮਾੜਾ ਮਾੜਾ ਰੁਕਿਆ ਮਾੜਾ ਤਾਂ ਬਣਾਉਣ ਲੱਗੇ ਆ।
ਹਾਂ, ਅੱਛਾ,
ਤੇ ਮਜਬੂਰੀ ਵਿੱਚ ਅਗਲੇ ਕਹੀ ਬਈ ਆਇਆ ਨਹੀਂ ਮਾਲ, ਆਇਆ ਨਹੀਂ, ਤੇ ਪਰ ਮੀਂਹ ਦਾ ਬਹੁਤ ਬੁਰਾ ਹਾਲ।
ਸਹੀ ਗੱਲ ਆ। ਹਾਂ, ਬਾਕੀ ਪਸ਼ੂ ਵੀ ਪੂਰੀ ਦੇਖ ਨਹੀਂ ਦਿੰਦਾ ਮੀਂਹ ਦੇ ਵਿੱਚ, ਤੇ ਇੱਕ ਬਾਈ ਬਰਾਂਡਾ ਬਰੂੰਡਾ ਪਾਈ ਜਾਂਦਾ ਤੇ ਤਾਂ ਕਰਕੇ ਬਾਰ ਬੂਰ ਹੀ ਬੰਨੇ ਆ ਸਾਰੇ ਪਸ਼ੂ।
ਹਾਂ ਹਾਂਜੀ ਹਾਂ, ਤਾਂ ਦਿੱਕਤ ਹੋ ਗਈ ਬਾਈ, ਬਾਰ ਬਾਰ ਬੰਨੇ ਯਾਰ।
ਠੀਕ ਹੈ, ਤੇ ਅੱਛਾ ਕਿੰਨੇ ਜਾਨਵਰ ਹੈਗੇ ਅੱਜ ਆਪਣੇ ਕੋਲੇ?
ਹਾਂ, ਇਹ ਆਪਣੇ ਕੋਲ ਅੱਜ ਚਾਰ ਹੈਗੀਆਂ ਨੀਲੀ ਰਾਵੀ ਦੀਆਂ ਕੱਟੀਆਂ, ਟੇਢੇ ਕੱਟ ਦੇ ਕੋਈ ਸਿੱਧੇ ਪੱਟੇ, ਇੱਕ ਬੂਰੀ ਤੇ ਇੱਕ ਆਪਣੇ ਕੋਲੇ ਕੱਟਾ।
ਅੱਛਾ ਅੱਛਾ, ਇੱਕ ਬੂਰੀ। ਅੱਛਾ, ਆ ਇੱਥੇ ਆ ਜੀ ਮਾੜਾ ਜਿਹਾ।
ਹਾਂ,
ਦੋਸਤੋ ਮੀਂਹ ਹੁਣ ਵੀ ਪੈ ਰਿਹਾ, ਤੁਹਾਨੂੰ ਮੀਂਹ 'ਚ ਹੀ ਦਿਖਾ ਦਿੰਨਾ।
ਮੀਂਹ ਸ਼ੁਰੂ ਹੋ ਗਿਆ। ਹਾਂਜੀ
ਤੇ ਦੋ ਤੋਰਾਂਗੇ, ਦੋ ਤਿੰਨ ਹੀ ਵਿੱਚੋਂ, ਹਨਾ?
ਹਾਂ, ਇਹ ਹੈਗੀ ਵੀਰੇ ਸਾਲ ਦੀ ਪੂਰੀ।
ਕਿੰਨੇ ਟਾਈਮ ਦੀ ਹੋਊਗੀ ਇਹ? ਇੱਕ ਸਾਲ ਦੀ ਹੈ।
ਹਾਂ, ਸਾਲ ਦੀ ਪੂਰੀ ਕੱਟੀ, ਸਾਲ ਦੀ ਹੈਗੀ।
ਅੱਛਾ ਠੀਕ ਹੈ, ਥਣ ਦੋਸਤੋ ਦਿਖਾ ਦਿੰਨਾ ਤੁਹਾਨੂੰ, ਰੰਗ ਰੁੰਗ ਸੋਹਣਾ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ।
ਤੇ ਬਾਕੀ ਜੇ ਮਾਰਕਿੰਗ ਦੀ ਗੱਲ ਕਰੀਏ ਤਾਂ ਚਾਰੇ ਪੈਰਾਂ ਤੇ ਮਾਰਕਿੰਗ ਹੋਊਗੀ, ਮੱਥੇ ਤੇ ਬੱਲ ਹੋਊਗਾ। ਠੀਕ ਹੈ, ਮਾੜਾ ਜਿਹਾ ਨੱਕ ਤੇ ਵੀ ਨਿਸ਼ਾਨ ਹੈਗਾ। ਜੇ ਮੰਨ ਕੇ ਚੱਲੋ ਵੀ ਜਦੋਂ ਇਹ ਝੋਟੀ ਤਿਆਰ ਹੋਊਗੀ, ਸੀਮਨ ਇਹਨੂੰ ਨੀਲੀ ਰਾਵੀ ਦਾ ਭਰਿਆ ਜਾਵੇ ਤਾਂ ਗਾਹਾਂ ਬੱਚਾ ਵੀ ਇਹਨੇ ਨੀਲੀ ਦੇ ਦੇਣਾ। ਰੇਟ ਦੱਸੀ ਚੱਲੀ ਨਾਲ ਨਾਲ।
ਰੇਟ ਵੀਰੇ ਇਹਦਾ ਆਪਾਂ ਲੈਣ ਦੇਣੀ ਬਸ 30,000।
30,000।
ਹਾਂ, 30,000 ਰੁਪਏ ਲੈਣ ਦੇਣ,
ਠੀਕ ਹੈ, ਠੀਕ ਹੈ ਦੋਸਤੋ, 30,000 ਰੇਟ। ਠੀਕ ਹੈ, ਮੌਕੇ ਦੇ ਉੱਤੇ ਉਹ ਮਾੜਾ ਮੋਟਾ ਕਰ ਦੇਵੇ।
ਮਾੜਾ ਥੋੜਾ ਮਾਨਤਾ ਨਹੀਂ ਹੋਊ।
ਠੀਕ ਹੈ। ਅੱਛਾ, ਜਿਹੜੀ ਦੂਜੇ ਨੰਬਰ ਤੇ ਹੈ ਕੱਟੀ ਆਪਣੇ ਕੋਲੇ।
ਦੂਜੇ ਨੰਬਰ ਤੇ ਹਾਂ ਟੇਢੇ ਕੱਟ ਦੀ ਕੱਟੀ ਵੀਰੇ ਆਪਣੇ ਕੋਲੇ ਵਧੀਆ ਸਿੱਧੇ ਪੱਟੇ।
ਅੱਛਾ, ਥਣ ਝੋਲੀ ਦੇਖੋ ਕੱਟੀ ਦੀ ਕਿੱਡੀ ਕਮਾਲ ਦੀ ਹੈ।
ਹਾਂ
ਤਿੰਨ ਥਣ ਦੋਸਤੋ ਗੁਲਾਬੀ, ਇੱਕ ਥਣ ਬਲੈਕ ਹੋਊਗਾ, ਸੋਹਣੇ ਪਿੰਡੇ ਦੇ ਵਿੱਚ ਆ।
ਹਾਂ,
ਬਾਕੀ ਥੋੜੀਆਂ ਬੁੱਝੀਆਂ ਪਈਆਂ ਮੀਂਹ ਕਾਰਨ, ਠੀਕ ਹੈ, ਇਕੱਠੀਆਂ ਹੋਈਆਂ ਵੀਆਂ, ਉਸ ਹਿਸਾਬ ਨਾਲ ਤੁਸੀਂ ਦੇਖਿਓ।
ਮੀਂਹ ਕਾਰਨ। ਹਾਂ,
ਫੇਸ ਤੇ ਬਹੁਤ ਸੋਹਣਾ ਪਟਾ, ਟੇਢਾ ਕਾਟਾ। ਠੀਕ ਹੈ, ਸਰੀਰ ਦੀ ਬਣਾਵਟ ਇਸ ਝੋਟੀ ਦੀ ਬੜੀ ਸੋਹਣੀ ਹੈ। ਤੇ ਇਹਦਾ ਰੇਟ
ਇਹਦਾ ਰੇਟ 42,000 ਰੁਪਏ।
42,000।
ਹਾਂ,
ਠੀਕ ਹੈ ਦੋਸਤੋ, 42,000 ਰੇਟ ਦੂਜੇ ਨੰਬਰ ਵਾਲੀ ਦਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਤੇ ਸੋਹਣੇ ਢਾਂਚੇ ਦੀ ਇਹ ਝੋਟੀ ਹੈ। ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲ, ਇਹ ਖੋਲ ਲਾ ਮਾੜੀ ਜੀ, ਤੋਰ ਕੇ ਦੇਖੀਏ।
ਤੀਜੇ ਨੰਬਰ ਤੇ ਵੱਡੀ ਝੋਟੀ ਇਹ।
ਹਾਂ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ 1.5 ਪੌਣੇ 2 ਸਾਲਾਂ ਦੀ ਝੋਟੀ ਹੈ।
ਅੱਛਾ, ਬਾਕੀ ਥਣ ਥੁਣ ਇਹਦੇ ਵੀ ਬੜੇ ਸੋਹਣੇ ਆ।
ਹਾਂ, ਬਹੁਤ ਚੰਗੇ ਕਮਾਲ ਦੀ ਝੋਟੀ ਸਾਰੀਆਂ ਤਿੰਨੇ।
ਹਾਂ, ਬਾਕੀ ਜੇ ਮਾਰਕਿੰਗ ਦੀ ਗੱਲ ਕਰੀਏ ਤਾਂ ਪ੍ਰੋਪਰ ਜੀ ਮਾਰਕਿੰਗ ਦੇ ਵਿੱਚ ਆ ਸਾਰੀਆਂ, ਬਿਲਕੁਲ ਜਾਇਜ਼ ਜਾਇਜ਼ ਜੀ ਮਾਰਕਿੰਗ ਵਾਲੀਆਂ। ਠੀਕ ਹੈ, ਕੋਈ ਓਵਰ ਵਾਈਟ ਦੇ ਵਿੱਚ ਹੈ ਨਹੀਂ ਗੀ ਇਹਨਾਂ ਦੇ ਵਿੱਚ। ਦੋਸਤੋ ਫੇਸ ਦੇਖ ਲਓ ਜੀ, ਸਾਰਾ ਪਟਾ ਚਿੱਟਾ ਸਾਰਾ ਮੂੰਹ ਤੇ ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਕੁੰਡਿਆਂ ਦੀ ਹੈ ਇਹ।
ਜਮਾ ਕੁੰਡਾ ਕਰਿਆ।
ਹਾਂ, ਸੋਹਣੇ ਢਾਂਚੇ ਦੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਹੋਰ ਜਦੋਂ ਤੁਸੀਂ 4-5 ਮਹੀਨੇ ਝੋਟੀ ਦੀ ਸੇਵਾ ਕਰੋਗੇ ਤਾਂ ਝੋਟੀ ਆਸ ਵੀ ਲੱਗ ਜਾਣੀ ਹੈ। ਬਸ ਠੀਕ ਆ ਬਾਈ, ਮੋੜ ਲਈ, ਮੋੜ ਲਈ।
ਬਹੁਤ ਝੋਟੀ
ਇਹਦਾ ਰੇਟ ਕੀ ਰੱਖਿਆ? ਦੱਸੀ ਇਹਦਾ ਰੇਟ।
ਇਹਦਾ ਰੇਟ 45,000 ਵੀ ਲੈਣ ਦੇਣੀ।
45,000।
ਹਾਂ,
ਠੀਕ ਹੈ ਦੋਸਤੋ, 45,000 ਰੇਟ ਇਸ ਤੀਜੇ ਨੰਬਰ ਵਾਲੀ ਝੋਟੀ ਦਾ ਹੈ। ਠੀਕ ਹੈ, ਥਣ ਤੁਹਾਨੂੰ ਦਿਖਾਤੇ, ਬਾਕੀ ਤੋਰ ਫੇਰ ਕੇ ਦਿਖਾਤੀ ਹੈ ਤੇ ਸੋਹਣੀ ਸੁਨੱਖੀ ਝੋਟੀ ਤੁਹਾਨੂੰ ਦਿਖਾਈ ਹੈ ਤੀਜੇ ਨੰਬਰ ਤੇ। ਜਿਹੜੀ ਆਪਣੇ ਕੋਲੇ ਆ ਗਈ ਇੱਕ ਚੌਥੇ ਨੰਬਰ ਤੇ ਹਨਾ, ਇਹ ਵੀ ਟੇਢੇ ਜੇ ਕੱਟ ਦੇ ਵਿੱਚ ਪਟਾ ਇਹਦੇ। ਤੇ ਉਮਰੋਂ ਕਿੰਨੀ ਹੋ ਗਈ ਬਾਈ ਇਹ?
ਉਮਰੋਂ ਵੀਰੇ 1.5 ਸਾਲ ਦੀ।
1.5 ਸਾਲ ਦੀ ਹੈ।
ਹਾਂ,
ਕਮਾਲ ਹੈ, ਕਮਾਲ ਹੈ। ਅੱਛਾ, ਤੇ ਇਹਦਾ ਰੇਟ ਬਾਈ? ਇਹਦਾ ਰੇਟ?
ਇਹਦਾ ਰੇਟ ਵੀਰੇ ਤਿੰਨਾਂ ਦਾ ਇੱਕੋ ਰੇਟ ਹੀ ਆ ਇਹਦਾ ਰੇਟ।
ਅੱਛਾ, ਇਹਨਾਂ ਦਾ 45 45।
ਹਾਂ, ਜਿਹੜੇ ਵੱਡੀਆਂ ਝੋਟੀਆਂ ਇਹ ਡੇਢ ਡੇਢ ਪੌਣੇ ਪੌਣੇ 2 ਸਾਲ ਦੀ ਰੇਂਜ ਆ ਇਹ।
ਹਾਂ, 45 45। ਅੱਛਾ ਅੱਛਾ, ਆ ਲਓ ਦੋਸਤੋ, ਪਟਾ ਇਹਦਾ ਵੀ ਚੈੱਕ ਕਰੋ, ਸਿੰਗ ਦੋਵੇਂ ਕੁੰਡੇ ਆ ਤੇ ਅੱਖਾਂ ਦੋਵੇਂ ਨੀਲੀਆਂ ਹੋਣਗੀਆਂ।
ਹਾਂ, ਇਹ ਬੱਚੀ ਬਹੁਤ ਚੰਗੀ ਆ।
ਆ ਲਓ ਦੋਸਤੋ, ਠੀਕ ਹੈ, ਲੈ ਚੱਲ, ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਹੋਊਗੀ।
ਹਾਂਜੀ,
ਠੀਕ ਹੈ ਜੀ, ਤੇ ਇਹ ਆ ਲਓ ਦੋਸਤੋ, ਤੋਰ ਤੂਰ ਚੈੱਕ ਕਰ ਲਓ। ਸਰੀਰ ਦੀ ਬਣਾਵਟ ਸੋਹਣੀ ਹੈ, ਗਾਹਾਂ ਚੰਗੀ ਝੋਟੀ ਤਿਆਰ ਹੋਣ ਵਾਲੀ ਹੈ ਇਹ। ਬਸ ਠੀਕ ਹੈ ਬਾਈ, ਮੋੜ ਦੇ। 45,000 ਹੀ ਰੇਟ ਹੈ।
45,000 ਇਹਦਾ।
ਰੇਟ 45,000, ਉਮਰੋਂ 1.75 ਸਾਲ ਬਾਈ ਦੱਸਦਾ ਹੈ।
ਹਾਂ, 1.5 ਸਾਲ ਦੀ ਇਹ, ਉਹ 1.75 ਸਾਲ ਦੀ।
ਠੀਕ ਹੈ, ਇਹ 1.5 ਸਾਲ ਦੀ ਹੈ।
ਹਾਂ, ਇਹ 1.5 ਸਾਲ ਦੀ।
ਠੀਕ ਹੈ, ਥਣ ਝੋਲੀ ਚੰਗੀ ਹੈ ਤੇ ਥਣਾਂ ਦੀ ਬਣਾਵਟ ਚੰਗੀ ਹੈ ਇਸ ਝੋਟੀ ਦੀ। ਠੀਕ ਹੈ, ਇਹ ਦੋਸਤੋ ਤੁਹਾਨੂੰ ਚੌਥੇ ਨੰਬਰ ਤੇ ਦਿਖਾਤੀ ਹੈ ਤੇ ਇੱਕ ਟੇਢੇ ਕੱਟ ਦੇ ਵਿੱਚ ਹੈ ਹਨਾ ਆਪਣੇ ਕੋਲੇ।
ਟੇਢੇ ਕੱਟ ਦੇ ਵਿੱਚ ਇਹ 1.75 ਸਾਲਾਂ ਦੀ ਝੋਟੀ ਹੈ।
ਇਹ 1.75 ਸਾਲਾਂ ਦੀ ਹੈ।
ਹਾਂ,
ਇਹਦਾ ਵੀ ਰੇਟ 45 ਹੈ।
ਹੈਂ ਇਹ ਝੋਟੀ ਹੈ ਕਰਤਾ ਬੰਦ।
45 ਇਹਦਾ ਵੀ। ਠੀਕ ਹੈ ਦੋਸਤੋ, 45,000 ਇਸ ਝੋਟੀ ਦਾ ਰੇਟ, ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਹੋਊਗੀ। ਬਾਕੀ ਸਿੰਗ ਕੁੰਡਿਆਂ ਦੀ ਆ, ਪਟਾ ਦੇਖੋ ਮੂੰਹ ਤੇ ਕਿੱਡਾ ਸੋਹਣਾ ਟੇਢਾ ਕੱਟ ਹੈ। ਠੀਕ ਹੈ, ਤੋਰ ਦੇ ਬਈ ਮਰਜੀ। ਇਹ ਆ ਲਓ ਦੋਸਤੋ, ਤੋਰ ਤੂਰ ਤੁਹਾਨੂੰ ਚੈੱਕ ਕਰਾ ਦਿੰਨਾ। ਠੀਕ ਹੈ ਜੀ, ਸੋਹਣੇ ਢਾਂਚੇ ਦੀ ਇਹ ਝੋਟੀ ਤੁਹਾਨੂੰ ਦਿਖਾਈ ਹੈ। ਬਾਕੀ ਥੋੜੀਆਂ ਮੈਂ ਪਹਿਲਾਂ ਹੀ ਕਿਹਾ ਵੀ ਮੀਂਹ ਮੂੰਹ ਕਾਰਨ ਥੋੜੀਆਂ ਜਿਹੀ ਤੁਹਾਨੂੰ ਉਸ ਹਿਸਾਬ ਨਾਲ ਦੇਖਣੀਆਂ ਪੈਣੀਆਂ, ਕਿਉਂਕਿ ਪਸ਼ੂਆਂ ਦੀ ਤਿਆਰੀ ਤੂਰੀ ਕੋਈ ਨਹੀਂ ਹੋਈ, ਉਵੇਂ ਹੀ ਬੰਨੀਆਂ, ਜਿਵੇਂ ਨਵਾਈਆਂ ਵੀ ਨਹੀਂ ਗਈਆਂ, ਬਾਹਰ ਹੀ ਬੰਨੀਆਂ ਰਹੀਆਂ ਇਹ।
ਬਾਹਰ ਬੰਨੀਆਂ ਨਾ ਕਰ ਝੋਟੀਆਂ।
ਹਾਂ ਬਾਈ, ਹਾਂ, 3 ਦਿਨ ਹੋ ਗਏ ਮੀਂਹ।
ਮੀਂਹ ਤਾਂ ਰੁਕਿਆ ਨਹੀਂ ਜੀ, ਤਰਪਾਲ 3 ਦਿਨ ਮੀਂਹ ਤਾਂ ਰੁਕਦਾ। ਹਾਂ
ਤੇ ਦੂਜਾ ਇਹਦਾ ਵੀ ਰੇਟ 45,000, 1.75 ਸਾਲ ਉਮਰ। ਬੰਦ ਬੰਦ ਬੰਦ।
ਹਾਂ, 1.75 ਸਾਲ।
ਥਣ ਦੋਸਤੋ ਦਿਖਾ ਦਿੰਨਾ ਇਹਦੇ ਵੀ। ਤੇ ਥਣ ਵੈਸੇ ਇੱਥੇ ਸਾਰੀਆਂ ਝੋਟੀਆਂ ਦੇ ਸਾਫ ਸੁਥਰੇ ਹੋਣਗੇ ਤੇ ਵੀਰ ਹੁਣੀ ਆਪ ਵੀ ਪੂਰੀ ਤਸੱਲੀ ਕਰਦੇ ਆ। ਠੀਕ ਹੈ, ਅੱਛਾ ਜਿਹੜਾ ਆਪਣੇ ਆ ਗਿਆ, ਇਹ ਆ ਗਿਆ 6ਵੇਂ ਨੰਬਰ ਤੇ ਝੋਟਾ ਆ ਗਿਆ ਆਪਣੇ ਕੋਲੇ ਕਟਾ।
ਇਹ ਹੈਗਾ ਅਮਰਜੀਤ, ਕੋਈ ਝੂਠ ਮਾਰ ਕੇ ਤੈਨੂੰ ਪਤਾ ਵੀ ਆਪਾਂ ਪਸ਼ੂ ਅੱਗੇ ਪਹਿਲਾਂ ਵੀ ਕੀਤਾ ਕਿਤੇ ਕੰਮ।
ਹੂੰ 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 ਅੱਛਾ, ਹਰਿਆਣਾ।
ਇਹ ਹਰਿਆਣੇ ਦਾ ਬੱਚਾ, ਹਰਿਆਣੇ ਦੀ ਇਹਦੀ ਮਾਂ ਸੀ, ਉਹਦਾ ਬੱਚਾ ਇਹ 20 ਲੀਟਰ ਵਾਲੀ ਮਾਂ ਦਾ ਬੱਚਾ ਹੈ।
ਅੱਛਾ, ਠੀਕ ਹੈ। ਅੱਛਾ ਅੱਛਾ, ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਹਜੇ ਮਸਾਂ ਹੀ ਸਵਾ ਸਾਲ ਦੇ ਘੇਰ ਜਾ।
ਅੱਛਾ, ਸਵਾ ਕੁ ਸਾਲ ਦਾ ਇਹ।
ਹਾਂ, ਬੱਚਾ ਪਲਿਆ ਪਲਿਆ ਬਹੁਤ ਆ ਤੇ ਜਮਾ ਜੈਡ ਬਲੈਕ ਆ ਜੀ।
ਲੈ ਦੇਖੋ ਦੋਸਤੋ। ਹਾਂ, ਤੇ ਆ ਲਓ ਦੋਸਤੋ, ਤੋਰ ਤੂਰ ਚੈੱਕ ਕਰ ਲਓ। ਬਾਕੀ ਸਵਿਆ ਬਹੁਤ ਚੰਗਾ, ਰਾਜੀ ਹੈ ਇਹ ਕੱਟਾ।
ਹਾਂ
ਮਾਂ ਦਾ ਦੁੱਧ ਵੀ ਬਾਈ ਚੰਗਾ ਦੱਸਦਾ। ਤੇ ਮਗਰੋਂ ਹਰਿਆਣੇ ਚੋਂ ਆਇਆ ਹੈ।
ਹਾਂ, ਹਰਿਆਣੇ ਦੀ ਧੀ ਆ, ਜਾਣੀ ਮਾਂ ਇਹ ਹਰਿਆਣੇ ਦੀ ਸੀਗੀ, ਵਿਆਹ ਆਪਾਂ ਇਧਰੋਂ ਹੀ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਜਿਹੜੀ ਮਾਂ ਹਰਿਆਣੇ ਦੀ।
ਅੱਛਾ ਅੱਛਾ, ਠੀਕ ਹੈ। ਆ ਲਓ ਦੋਸਤੋ, ਬਾਕੀ ਤੋਰ ਤੂਰ ਚੈੱਕ ਕਰ ਲਓ।
ਹਾਂ,
ਅੱਛਾ, ਰੇਟ ਕੀ ਸੋਚਿਆ ਇਹਦਾ?
ਰੇਟ ਦਾ 50,000 ਰੁਪਏ ਵੀਰੇ।
ਹੈਂ?
50,000 ਰੁਪਏ।
50,000?
ਹਾਂ।
ਠੀਕ ਹੈ, ਮੌਕੇ ਤੇ ਹੋ ਜਾਊਗਾ।
ਮਾਨ ਤਾਨ ਕਰਦੇ ਆਂ ਵੀਰੇ।
ਠੀਕ ਹੈ ਦੋਸਤੋ, 50,000 ਰੇਟ ਇਸ ਕੱਟੇ ਦਾ, ਠੀਕ ਹੈ।
ਹਾਂਜੀ।
ਬਾਕੀ ਮਾਣ ਤਾਣ ਹੋ ਜਾਊਗਾ, ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਉਹ ਤਸੱਲੀ ਕਰ ਲਿਓ, ਠੀਕ ਹੈ ਜੀ।
ਹਾਂ
ਵੈਸੇ ਸੋਹਣਾ ਸੁਨੱਖਾ ਇਹ ਕੱਟਾ ਤੁਹਾਨੂੰ ਦਿਖਾਇਆ, ਬਾਕੀ ਮੀਂਹ ਆ ਗਿਆ ਤੇ ਬਾਕੀ ਸਾਰੀਆਂ ਤੋਰ ਫੇਰ ਕੇ ਤੁਹਾਨੂੰ ਦਿਖਾਤੀਆਂ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਰੇਟ ਜਿਹੜਾ ਦੱਸਿਆ ਬਾਈ ਨੇ, ਇਹਦੇ ਵਿੱਚੋਂ ਸਾਰੇ ਪਸ਼ੂਆਂ ਦੇ ਵਿੱਚੋਂ ਹੀ ਮੌਕੇ ਤੇ ਲੈਸ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਹਾਂ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।